CIA ਸਟਾਫ 2 ਵੱਲੋਂ ਦੋ ਪਿਸਟਲ 200 ਗ੍ਰਾਮ ਹਿਰਨ ਤੇ 30500 ਰੁਪਏ ਦੀ ਡਰਗ ਮਣੀ ਅਤੇ ਇੱਕ ਕਾਰ ਸਮੇਤ ਇੱਕ ਤਸਕਰ ਕਾਬੂ ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸ਼੍ਰੀ ਗੁਰਪ੍ਰੀਤ ਸਿੰਘ ਭੁੱਲਰ ਉਹਨਾਂ ਦੀਆਂ ਹਦਾਇਤਾਂ ਦੇ ਹੇਠਾਂ ਅ ਤੇ ਹਰਪ੍ਰੀਤ ਸਿੰਘ ਮੰਡੇਰ ਡੀਸੀਪੀ ਇਨਵੈਸਟੀਗੇਸ਼ਨ ਜਿਹਦੇ ਨਿਸ਼ਾ ਨਿਸ਼ਾ ਦੇ ਅੰਦਰ ACP ਇਨਵੈਸਟੀਗੇਸ਼ਨ ਅਤੇ ਰਜੇਸ਼ ਕੁਮਾਰ ਸੀਆਈਏ ਸਟਾਫ 2 ਇਨਚਾਰਜ ਨੇ ਇੱਕ ਕੇਸ ਕ੍ਰੈਕ ਕੀਤਾ ਜਦੇ ਵਿੱਚ ਐਸਆਈ ਬਲਵਿੰਦਰ ਸਿੰਘ ਜਿਹੜੇ ਕਿ ਸੀਆਈਏ ਸਟਾਫ 2 ਦੇ ਨੇ ਨਾਕਾ ਨਰੇਂਦਰਗੜ ਚੌਕ ਵਿੱਚ ਲਗਾਇਆ ਹੋਇਆ ਸੀ ਜਦੋਂ ਇੱਕ ਸਵਿਫਟ ਕਾਰ ਦੇ ਕੋਲ ਇੱਕ ਸਵਿਫਟ ਕਾਰ ਦੇ ਵਿੱਚੋਂ ਪੀਪੀ 02 ਡੀਪੀ 3819 ਤੋਂ ਇੱਕ ਜਸਪਾਲ ਸਿੰਘ ਉਰਫ ਪ੍ਰਿੰਸ ਮੋਟਾ ਪੁੱਤਰ ਰਣਜੀਤ ਸਿੰਘ ਵਾਸੀ ਗਲੀ ਨੰਬਰ 2 ਨੂੰ ਕਾਬੂ ਕੀਤਾ ਗਿਆ ਜਿਸ ਕੋਲੋਂ 200 ਗ੍ਰਾਮ ਹਿਰੋਇਨ ਇੱਕ ਪਿਸਤਲ ਤਿੰਨ ਜਿੰਦਾਰਾਂ 32ਪੋਰ ਤੇ ਅਤੇ 30500 ਡਰਗ ਮਨੀ ਬਰਾਮਦ ਹੋਈ ਫਿਰ ਇਸ ਤੋਂ ਪੁੱਛ ਗਿਛ ਤੇ ਇੱਕ ਪਿਸਤਲ ਹੋਰ ਜਿਹੜਾ ਇਹਦੇ ਘਰੋਂ ਬਰਾਮਦ ਹੋਇਆ 32ਪੋਰ ਦਾ ਜਿਹੜਾ ਕਿ ਯੂਪੀ ਮੇਡ ਨੇ ਇਸ ਤੋਂ ਬਾਅਦ ਇਹਨਾਂ ਤੇ ਇਹਦੇ ਅੰਦਰਗਤ 172 2024 ਨੂੰ 21 बी 6885 एनडीपीएस ਦਾ ਇੱਕ ਪਰਚਾ ਦਰਜ ਇਹਨਾਂ ਦੇ ਖਿਲਾਫ ਕੀਤਾ ਗਿਆ ਜੀ ਸਰ ਇਹ ਉਮਰ ਦਾ ਬੈਕਵਰਡ ਫਾਰਵਰਡ ਲਿੰਕ ਕਿੰਨੇ ਦੇ ਵਾਸਤੇ ਆ ਇਹ ਇੱਕ ਲਖਨਾਉ ਦਾ ਮੁੰਡਾ ਹੈਗਾ ਨਰੈਣਗੜ੍ਹ ਦਾ ਹੀ ਉਹਦੇ ਤੋਂ ਇਹਨੇ ਲਿਆ ਸੀਗੇ ਪਿਸਟਲ ਤੇ ਇਹਦੇ ਬੈਕਵਰਡ ਲਿੰਕੇजेस ਤੇ ਫਾਰਵਰਡ ਤੇ ਕਾਹੀ ਕੰਮ ਕਰ ਰਹੇ ਹਨ ਇੱਕ ਬੰਦਾ ਹੋਰ ਬਟਾਲੀ ਦਾ ਵਿੱਚ ਨਾਮਜ਼ਦ ਹੋਏਗਾ ਬਾਅਦ ਦੇ ਵਿੱਚ ਇਸ ਤੇ ਵੈਲਿਊ ਕਰਦੇ ਕੋ ਬੱਚੇ ਗਿਆ ਇੱਕ ਪਰਚਾ ਹੈਗਾ ਜੀ ਐਨਡੀਪੀਐਸ ਦਾ ਇਹਦਾ ਤੇ 4 ਨੰਬਰ ਮੁਕਦਮਾ ਹੈਗਾ ਜੀ 1012020 ਦਾ 21485 ਐਨਡੀਪੀਐਸ ਦਾ ਜਿਹਦੇ ਵਿੱਚ ਇਹਦੇ ਕੋਲੋਂ 20 ਗ੍ਰਾਮ ਹਿਰੋਨ ਬਰਾਮਦ ਹੋਈ ਸੀ ਸਰ ਦਾ ਨਾਮ ਤੇ ਮਾਨ ਦੇ ਨਾਮ ਤੇ ਨਾਮ ਦੋ ਦਿਨ ਦਾ ਰਿਮਾਂਡ ਮਿਲਿਆ ਸੀ ਜੀ ਅ ਅੱਜ ਕੱਲ ਪੇਸ਼ ਕਰਾਵਾਂਗੇ ਜੀ ਨੂੰ ਸਰ ਕਿੰਨੇ ਟਾਈਮ ਤੋਂ ਸਰ 23 ਸਾਲ ਉਮਰ ਹੈ ਜੀ ਇਹਦੀ ਸਰ ਡਰਕਮਨੀ ਕਿੰਨੀ ਮਿਲੀ ਅ 30500 ਰੁਪਏ ਵੈਪਨ ਕਿਹਨਾਂ ਨੇ ਵਿਸ਼ ਕੀਤਾ ਹੈ ਕਿ ਇਹ ਯੂਪੀ ਮੇਡ ਮੈ ਵੈਪਨ ਹੈ ਜੀ ਉਥੋਂ ਇਹਨੇ ਲਿਆਇਆ ਸੀਗਾ ਖਰੀਦ ਕੇ 45000 ਦਾ ਵੈਪਨ ਹੈ ਜੀ ਸਰ ਕਿਨੇ ਟਾਈਮ ਤੋਂ ਨਜਾਇਜ਼ ਤੰਦਰ ਕਰਦਾ ਸੀਗਾ ਤੇ ਨਸ਼ਾ ਕਰਦਾ ਇਹਦੇ ਪਹਿਲਾ ਪਰਚਾ ਇਹਦੇ ਤੇ 2020 ਦਾ ਦਰਜ ਹੈ ਜੀ 23 ਸਾਲ ਦੀ ਉਮਰ ਹੈ ਉਦੋਂ ਤੋਂ ਹੀ ਕਰਦਾ ਆ ਰਿਹਾ ਜੀ ਸਰ ਨਸ਼ਾ ਕਰਦਾ ਇਹ ਇਹਨਾਂ ਨੇ ਦੱਸਿਆ ਕਿ ਆ ਲੱਕੀ ਲੱਖੇ ਨਾਂ ਦਾ ਇੱਕ ਵਿਅਕਤੀ ਹੈਗਾ ਨਰੈਣਗੜ੍ਹ ਦਾ ਹੀ ਉਹਦੇ ਕੋਲ ਲਿੰਦਾ ਹੈ ਜੀ ਸਰ ਲੱਗਦਾ ਡਰੋਨ ਜੈਸਟਿਕਨ ਹੈਵਨ ਹੁੰਦੀ ਉਸਦੇ ਨਾਲ ਵੀ ਸੰਪਰਕ ਹੋ ਸਕਦਾ ਹੋ ਸਕਦਾ ਹੈ ਜੀ ਇਹਦੀ ਪੁੱਛਗਛ ਹੀ ਕਰ ਰਹੇ ਆ ਜੀ ਡਿਟੇਲ ਦੇ ਵਿੱਚ ਜੋ ਆਏਗਾ ਤੁਹਾਨੂੰ ਸਵਿਫਟ ਕਾਰ ਹੈ ਜੀ ਆਪਣੀ ਹੈ ਜੀ ਸਵਿਫਟ ਕਾਰ ਹੈ ਜੀ ਆਪਣੀ ਹੈ ਆਪਣੀ ਹੈ ਜੀ ਹਾਂ ਜੀ ਸਭ ਐਪ ਤੋਂ ਬਧੀ ਇਹਨੇ ਕੋਈ ਹਥਿਆਰ ਇਸਤੇਮਾਲ ਕੀਤੀ ਹੈ ਜੀ ਮੈਂ ਸੁਣ ਤਾ ਨਹੀਂ ਕਿ ਇਹ ਹਲੇ ਗੱਲ ਨਹੀਂ ਸਾਹਮਣੇ ਆਈ ਕੋਈ ਵਾਰਦਾਤ ਕੀਤੀ ਹੋਵੇ ਵੈਪਨ ਨਾਲ ਪਰ ਇਹਦੇ ਕੋਲੋਂ ਬਰਾਮਦ ਦੋ ਵੈਪਨ ਹੋਏ ਆਏ Thank you.